ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰਗਟ ਸਿੰਘ ਭੁੱਲਰ। ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ ਜੀ ਕਣਕ ਦੇ ਲਈ, ਕਿਉਂਕਿ ਕਣਕ ਤੇ ਆਉਣ ਵਾਲਾ ਸਮਾਂ ਜੋ ਸਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਉਹਦਾ ਕਾਰਨ ਇਹ ਹੈ ਕਿ ਸ਼ਾਇਦ ਅਜੇ ਤੱਕ ਅਸੀਂ ਸਿਰਫ ਇਸੇ ਚੀਜ਼ ਲਈ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਕਣਕ ਨੂੰ ਫੋੜ ਕਿਸ ਤਰ੍ਹਾਂ ਕਰਾਉਣੀ ਹੈ, ਕਣਕ ਪੀਲੀ ਪੈ ਗਈ ਉਸ ਨੂੰ ਹਰਿਆ ਕਿੱਦਾਂ ਕਰਨਾ ਹੈ, ਕਣਕ ਦਾ ਪਾਣੀ ਦੂਸਰਾ ਕਦੋਂ ਲਾਉਣਾ ਹੈ। ਪਰ ਇਹਨਾਂ ਗੱਲਾਂ ਦੇ ਨਾਲ ਨਾਲ ਇੱਕ ਹੋਰ ਸਾਨੂੰ ਟੈਨਸ਼ਨ ਦੇਣ ਵਾਲੀ ਜਿਹੜੀ ਚੀਜ਼ ਆਉਣ ਵਾਲੇ ਦਿਨਾਂ 'ਚ ਕਣਕ ਨੂੰ ਆ ਰਹੀ ਹੈ, ਉਹਦੇ ਬਾਰੇ ਇਹ ਵੀਡੀਓ ਹੈ। ਕਣਕ ਤੇ ਪਾਈਆਂ ਜਾਣ ਵਾਲੀਆਂ ਸਭ ਤੋਂ ਪੁਰਾਣੀਆਂ ਬਿਮਾਰੀਆਂ ਵਿੱਚੋਂ ਇਹ ਇੱਕ ਬਿਮਾਰੀ ਹੈ ਜਿਹਨੂੰ ਅਸੀਂ puccinia stiiformis ਬੋਲਦੇ ਹਾਂ, ਯੈਲੋ ਰਸਟ ਆਫ ਵੀਟ ਬੋਲਦੇ ਹਾਂ ਤੇ ਪੰਜਾਬੀ ਦੇ ਵਿੱਚ ਪੀਲੀ ਕੁੰਗੀ ਬੋਲਦੇ ਹਾਂ। ਇਸ ਬਿਮਾਰੀ ਦੇ ਨਾਲ ਜੋ ਹੁਣ ਤੱਕ ਰਿਲੀਜ਼ ਹੋਏ ਨੇ ਪੇਪਰ, ਉਹਨਾਂ ਵਿੱਚ ਇਹ ਗੱਲ ਦਾਅਵਾ ਕੀਤੀ ਗਈ ਹੈ ਕਿ ਅਗਰ ਇਹ ਬਿਮਾਰੀ ਕਿਸੇ ਕਣਕ ਨੂੰ ਲੱਗ ਜਾਂਦੀ ਹੈ ਤੇ ਉਹਦਾ 70%, 70% ਤੱਕ ਜਿਹੜੀ ਯੀਲਡ ਹੈ, ਝਾੜ ਹੈ, ਉਹ ਘਟ ਜਾਂਦਾ ਹੈ। ਅਸਲ ਦੇ ਵਿੱਚ ਇਸ ਬਿਮਾਰੀ ਦੇ ਲਈ ਅਸੀਂ ਇੰਨਾ ਅਵੇਅਰ ਕਿਉਂ ਨਹੀਂ ਹਾਂ? ਕਿਉਂਕਿ ਸਾਡੇ ਕੋਲੇ ਨੌਲੇਜ ਦੀ ਘਾਟ ਹੈ। ਤੇ ਕਣਕ ਦੀਆਂ ਬਿਮਾਰੀਆਂ ਜਾਂ ਝੋਨੇ ਦੀਆਂ ਬਿਮਾਰੀਆਂ ਦੇ ਨਾਲ ਅਗਰ ਅਸੀਂ ਟਾਕਰਾ ਕਰਨਾ ਹੈ ਜਾਂ ਅਸੀਂ ਆਪਣੀ ਫਸਲ ਨੂੰ ਬਚਾਉਣਾ ਹੈ, ਕਿ ਜ਼ਰੂਰੀ ਹੈ ਕਿ ਸਾਨੂੰ ਉਹਨਾਂ ਬਿਮਾਰੀਆਂ ਬਾਰੇ ਸਾਰੀ ਮੁੱਢਲੀ ਜਾਣਕਾਰੀ ਹੋਵੇ। ਅਸਲ ਦੇ ਵਿੱਚ ਅਸੀਂ ਕਣਕ ਨੂੰ ਲੱਗਣ ਵਾਲੀਆਂ ਉੱਲੀਆਂ ਨੂੰ ਵੀ ਝੋਨੇ ਦੇ ਵਾਂਗ ਲੱਗਣ ਵਾਲੀਆਂ ਉੱਲੀਆਂ ਦੇ ਹੀ ਸਮਾਨ ਸਮਝਦੇ ਹਾਂ, ਪਰ ਇਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਸਭ ਤੋਂ ਮੇਨ ਡਿਫਰੈਂਸ ਜੋ ਪੈਡੀ ਦੇ ਝੋਨੇ ਤੇ ਆਉਣ ਵਾਲੀ ਫੰਗਸ ਤੇ ਕਣਕ ਤੇ ਆਉਣ ਵਾਲੀ ਫੰਗਸ ਦਾ, ਉਹ ਇਹ ਹੈ ਕਿ ਇਹਨਾਂ ਦੋਵਾਂ ਦੇ ਵਧਣ ਫੁੱਲਣ ਤੇ ਪੈਦਾ ਹੋਣ ਲਈ ਜਿਹੜਾ ਤਾਪਮਾਨ ਹੈ ਉਹ ਬਿਲਕੁਲ ਇੱਕ ਦੂਜੇ ਦੇ ਇਨਵਰਸਲੀ ਪ੍ਰੋਪੋਰਸ਼ਨਲ ਹੈ, ਭਾਵ ਉਲਟ ਹੈ। ਝੋਨੇ ਦੇ ਆਉਣ ਵਾਲੀਆਂ ਉੱਲੀਆਂ ਜਿਹੜੀਆਂ ਉਹ ਗਰਮ ਵਾਤਾਵਰਨ ਚ ਆਉਂਦੀਆਂ ਨੇ, ਪਰ ਕਣਕ ਤੇ ਆਉਣ ਵਾਲੀ ਪੀਲੀ ਕੁੰਗੀ ਇੱਕ ਐਸੀ ਉੱਲੀ ਹੈ ਜਿਹੜੀ ਕਣਕ ਤੇ ਜਨਵਰੀ ਦੇ ਦੂਸਰੇ ਹਫ਼ਤੇ ਤੋਂ ਬਾਅਦ ਅਟੈਕ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹ ਉੱਲੀ ਸਿਰਫ 5 ਤੋਂ ਲੈ ਕੇ 9 ਡਿਗਰੀ ਸੈਂਟੀਗ੍ਰੇਡ ਦਾ ਜਦੋਂ ਇਹਨੂੰ ਤਾਪਮਾਨ ਮਿਲ ਜਾਂਦਾ, ਉਸ ਤਾਪਮਾਨ ਦੇ ਵਿੱਚ ਵਧਣਾ ਫੁੱਲਣਾ ਸ਼ੁਰੂ ਕਰ ਦਿੰਦੀ ਹੈ ਤੇ ਜਦੋਂ ਇਹਨੂੰ ਤਾਪਮਾਨ 15 ਤੋਂ 20 ਡਿਗਰੀ ਸੈਂਟੀਗ੍ਰੇਡ ਤੱਕ ਦਾ ਮਿਲ ਜਾਂਦਾ ਹੈ, ਉਸ ਤਾਪਮਾਨ ਵਿੱਚ ਇਸ ਬਿਮਾਰੀ ਦੇ ਹਮਲੇ ਦਾ ਭਿਆਨਕ ਰੂਪ ਸਾਨੂੰ ਦੇਖਣ ਨੂੰ ਮਿਲਦਾ ਹੈ। ਤੇ ਇਹੀ ਵਜ੍ਹਾ ਬਣਦੀ ਹੈ ਕਿ ਅਸੀਂ ਅਣਗੌਲਿਆਂ ਕਰ ਦਿੰਨੇ ਇਸ ਬਿਮਾਰੀ ਨੂੰ, ਜਿਹਦੀ ਵਜ੍ਹਾ ਕਰਕੇ ਸਾਡੀ ਕਣਕ ਦਾ ਜਿਹੜਾ ਕੰਪਲੀਟਲੀ ਨੁਕਸਾਨ ਹੋ ਜਾਂਦਾ ਹੈ। ਹੁਣ ਸ਼ੁਰੂਆਤ ਦੇ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ ਇਹ ਫੰਗਸ ਜਿਹਨੂੰ ਅਸੀਂ puccinia stiiformis ਬੋਲਦੇ ਹਾਂ, ਇਹ ਹੈ ਕੀ, ਕਿੱਥੋਂ ਆਉਂਦੀ ਹੈ ਤੇ ਕਿਸ ਤਰ੍ਹਾਂ ਕਣਕ ਦੇ ਵਿੱਚ ਅਟੈਕ ਕਰਦੀ ਹੈ। ਸਭ ਤੋਂ ਪਹਿਲੀ ਗੱਲ, ਕਣਕ ਨੂੰ ਪੈਣ ਵਾਲੀਆਂ ਪੁਰਾਣੀਆਂ ਉੱਲੀਆਂ ਵਿੱਚੋਂ ਇੱਕ ਉੱਲੀ ਹੈ ਤੇ ਇਹ ਪਹਾੜਾਂ ਤੋਂ ਮੈਦਾਨੀ ਇਲਾਕਿਆਂ ਦੇ ਵਿੱਚ ਇੰਟਰ ਕਰਦੀ ਹੈ।
ਜਦੋਂ ਸਿਆਲ ਦੇ ਵਿੱਚ ਮੌਸਮ ਦੇ ਵਿੱਚ ਬੱਦਲ ਬਣਦੇ ਨੇ ਜਾਂ ਬੱਦਲਵਾਈ ਹੁੰਦੀ ਹੈ ਤੇ ਮੀਂਹ ਪੈਂਦਾ ਹੈ, ਉਸ ਦਿਨਾਂ ਦੇ ਵਿੱਚ ਇਹ ਉੱਲੀ, ਇਹ ਫੰਗਸ ਪਹਾੜਾਂ ਤੋਂ ਸਭ ਤੋਂ ਜਲਦੀ ਟਰੈਵਲ ਕਰਦੀ ਹੈ, ਕਿਉਂਕਿ ਪੰਜਾਬ ਦਾ ਜੋ ਵਾਤਾਵਰਨ ਹੈ ਉਹਦੇ ਵਿੱਚ ਜਿਹੜੀਆਂ ਗਰਮੀ ਦੇ ਵਿੱਚ ਹਵਾਵਾਂ ਆਉਂਦੀਆਂ ਨੇ ਉਹ ਸਮੁੰਦਰ ਤੋਂ ਆਉਂਦੀਆਂ ਨੇ, ਜਿਹੜੀਆਂ ਸਰਦੀ ਦੇ ਵਿੱਚ ਹਵਾਵਾਂ ਆਉਂਦੀਆਂ ਨੇ ਜਿਨ੍ਹਾਂ ਨਾਲ ਮੀਂਹ ਪੈਂਦਾ ਉਹ ਪਹਾੜਾਂ ਤੋਂ ਵਾਪਸ ਆਉਂਦੀਆਂ ਨੇ ਤੇ ਪਹਾੜਾਂ ਤੇ ਇਹ ਉੱਲੀ ਉੱਗਦੀ ਹੈ, ਪੈਦਾ ਹੁੰਦੀ ਹੈ ਤੇ ਉਹਨਾਂ ਹਵਾਵਾਂ ਦੇ ਨਾਲ ਇਹਦੇ ਕਣ ਜਿਹੜੇ ਨੇ ਕਣਕ ਤੇ ਆ ਡਿੱਗਦੇ ਨੇ। ਪਰ ਸਾਡਾ ਇਸ ਚੀਜ਼ ਵੱਲ ਧਿਆਨ ਨਹੀਂ ਹੁੰਦਾ ਕਿਉਂਕਿ ਅਸੀਂ ਇਹਦੇ ਅਟੈਕ ਨੂੰ ਸਮਝ ਹੀ ਨਹੀਂ ਪਾਉਂਦੇ। ਇਹ ਉੱਲੀ ਕੁਦਰਤੀ ਤਰੀਕੇ ਨਾਲ ਜਾਂ ਕਹਿ ਲਓ ਇਨਸੀਡੈਂਟਲੀ ਤਰੀਕੇ ਨਾਲ ਇਸ ਉੱਲੀ ਦੇ ਹੋਸਟ ਪਲਾਂਟ ਦਾ ਪਤਾ ਲੱਗਾ 2010 ਦੇ ਵਿੱਚ, ਕਿਉਂਕਿ ਪਹਿਲਾਂ ਇਸ ਉੱਲੀ ਦੀਆਂ 5 ਸਟੇਜਿਸ ਹੁੰਦੀਆਂ ਨੇ ਲਾਈਫ ਸਾਈਕਲ ਦੀਆਂ। ਦੋ ਜਿਹੜੇ ਆਖਰਲੇ ਲਾਈਫ ਸਾਈਕਲ ਸਟੇਜਿਸ ਸੀਗੀਆਂ ਉਹ ਕਿਸ ਪਲਾਂਟ ਤੇ ਇਹ ਉੱਲੀ ਬਤੀਤ ਕਰਦੀ ਹੈ, ਕਿਸ ਪਲਾਂਟ ਤੇ ਰਹਿ ਕੇ ਪੈਦਾ ਰਹਿੰਦੀ ਹੈ ਜਾਂ ਬਣੀ ਰਹਿੰਦੀ ਹੈ, ਉਸ ਬਾਰੇ ਪਤਾ ਨਹੀਂ ਸੀ। 2010 ਦੇ ਵਿੱਚ ਅਚਾਨਕ ਇੱਕ ਖੋਜ ਹੋਈ, ਉਹਦੇ ਵਿੱਚ ਪਤਾ ਚੱਲਿਆ ਕਿ ਕਣਕ ਤੇ ਆਉਣ ਵਾਲੀ ਉੱਲੀ ਹੈ ਜਿਹੜੀ ਉਹ ਪੱਥਰ ਚੱਟ ਤੇ ਬਾਕੀ ਸਮਾਂ ਆਪਣਾ ਗੁਜ਼ਾਰਦੀ, ਜਿਹਨੂੰ ਅਸੀਂ ਬਰਬੈਰਿਸ ਬੋਲਦੇ ਹਾਂ। ਪੱਥਰ ਚੱਟ ਦਾ ਹੋਸਟ ਪਲਾਂਟ ਹੈ ਜਿਹਦੇ ਤੇ ਉੱਲੀ ਪੈਦਾ ਹੁੰਦੀ ਹੈ ਤੇ ਉਹ ਪਹਾੜਾਂ ਦੇ ਵਿੱਚ ਸਭ ਤੋਂ ਜ਼ਿਆਦਾ ਉੱਗਣ ਵਾਲਾ ਬੂਟਾ ਹੈ ਤੇ ਉਸ ਬੂਟੇ ਨਾਲ ਹਵਾਵਾਂ ਛੂਹ ਕੇ ਜਦੋਂ ਸਾਡੇ ਮੈਦਾਨੀ ਇਲਾਕਿਆਂ ਵਿੱਚ ਪਹੁੰਚਦੀਆਂ ਨੇ ਤੇ ਇਹ ਉੱਲੀ ਦੇ ਕਣ ਜਿਹੜੇ ਕਣਕ ਦੇ ਵਿੱਚ ਆ ਜਾਂਦੇ ਨੇ। ਇਸ ਉੱਲੀ ਦੇ ਕਣ ਕਣਕ ਦੇ ਪੱਤੇ ਦੇ ਸਟੋਮਟਾ ਹੁੰਦਾ ਇੱਕ, ਕਹਿ ਲਓ ਵੀ ਇੱਕ ਦਰਬਾਰ ਹੁੰਦਾ ਹੈ ਕਣਕ ਦੇ ਪੱਤੇ ਤੇ, ਉਹ ਸਟੋਮਟਾ ਰਾਹੀਂ ਕਣਕ ਦੇ ਪੱਤੇ ਦੇ ਅੰਦਰ ਇੰਟਰ ਕਰਕੇ ਉਹਦੀ ਹੇਠਲੀ ਲੇਅਰ ਤੇ ਜਮ੍ਹਾਂ ਹੋ ਜਾਂਦੇ ਨੇ। ਉਸ ਤੋਂ ਬਾਅਦ ਇਹਦੇ ਜਰਮਸ ਟਿਊਬ ਜਿਹੜੇ ਹੁੰਦੇ ਨੇ ਜਿਨ੍ਹਾਂ ਵਿੱਚ ਇਸ ਉੱਲੀ ਦੇ ਕਣ ਹੁੰਦੇ ਨੇ, ਉਹਨਾਂ ਵਿੱਚ ਨਿਊਕਲੀਆਈਜੇਸ਼ਨਸ ਦੀ ਪ੍ਰਕਿਰਿਆ ਹੁੰਦੀ ਹੈ ਤੇ ਇਸ ਜਰਮਸ ਦੇ ਜਿਹੜੇ ਨਿਊਕਲੀਅਰ ਨੇ ਉਹ ਡਿਵੀਜ਼ਨ ਕਰਦੇ ਆਪਦੀ ਤੇ ਆਪਣੀ ਗਿਣਤੀ ਵਿੱਚ ਲਗਾਤਾਰ ਵਾਧਾ ਕਰਦੇ ਨੇ। ਹੁਣ ਇੱਥੇ ਇਹ ਦਿੱਕਤ ਆ ਜਾਂਦੀ ਹੈ ਕਿ ਸਾਨੂੰ ਇਸ ਉੱਲੀ ਦੇ ਪਹਿਲੇ ਹਮਲੇ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹਨਾਂ ਦਾ ਪਤਾ ਨਹੀਂ ਲੱਗ ਪਾਉਂਦਾ, ਕਿਉਂਕਿ ਅਸੀਂ ਇਸ ਉੱਲੀ ਦੇ ਨਿਸ਼ਾਨੀਆਂ ਜਿਹੜੀਆਂ ਇਹੀ ਸਮਝਦੇ ਹਾਂ ਕਿ ਕਣਕ ਦੇ ਪੱਤਿਆਂ ਤੇ ਜਿਹੜਾ ਪੀਲਾਪਣ ਆ ਗਿਆ ਜਾਂ ਉਹਦੇ ਪੱਤਿਆਂ ਤੇ ਜਿਹੜੀਆਂ ਪੀਲੇ ਰੰਗ ਦੀਆਂ ਧਾਰੀਆਂ ਬਣ ਗਈਆਂ ਨੇ ਹਲਦੀ ਰੰਗਾ ਪਾਊਡਰ ਬਣ ਕੇ, ਇਹ ਉਸ ਦੇ ਬਹੁਤ ਜ਼ਿਆਦਾ ਵੱਡੇ ਅਟੈਕ ਦੀਆਂ ਨਿਸ਼ਾਨੀਆਂ ਨੇ। ਜਦੋਂ ਇਹ ਉੱਲੀ ਆਪਣੇ ਪੂਰੇ ਪ੍ਰਕੋਪ ਦੇ ਵਿੱਚ ਹੁੰਦੀ ਹੈ ਉਦੋਂ ਇਸ ਉੱਲੀ ਦੀਆਂ ਇਹ ਨਿਸ਼ਾਨੀਆਂ ਸਾਨੂੰ ਮਿਲਦੀਆਂ ਨੇ ਤੇ ਇਹ ਨਿਸ਼ਾਨੀਆਂ ਮਿਲਣ ਤੱਕ ਦਾ ਸਮਾਂ ਸਾਨੂੰ 2 ਹਫ਼ਤੇ ਦਾ ਹੈ। ਭਾਵ ਪੀਲੀ ਕੁੰਗੀ ਦਾ ਕਣਕ ਤੇ ਹਮਲਾ ਹੋਣ ਤੋਂ 2 ਹਫ਼ਤੇ ਬਾਅਦ ਸਾਨੂੰ ਯੈਲੋ ਕਲਰ ਦੀਆਂ, ਪੀਲੇ ਰੰਗ ਦੀਆਂ ਜਿਹੜੀਆਂ ਸਿੱਧੀਆਂ ਧਾਰੀਆਂ ਨੇ ਪੱਤੀਆਂ ਤੇ ਦਿਸਦੀਆਂ ਨੇ, ਜਿਨ੍ਹਾਂ ਦੇ ਉੱਤੇ ਹਲਦੀ ਵਰਗਾ ਪਾਊਡਰ ਹੈ ਜੰਮਿਆ ਹੁੰਦਾ ਹੈ। ਇਹ ਹਲਦੀ ਰੰਗਾ ਪਾਊਡਰ ਜਾਂ ਹਲਦੀ ਵਰਗਾ ਪਾਊਡਰ ਜਿਹੜਾ ਪੱਤੇ ਤੇ ਮੌਜੂਦ ਵਾਇਰਸ ਜਾਂ ਫੰਗਸ ਦੀ ਨਿਸ਼ਾਨੀ ਹੈ ਤੇ ਇਹੀ ਫੰਗਸ ਫਿਰ ਅੱਗੇ ਖੇਤਾਂ ਵਿੱਚ ਫੈਲਦੀ ਹੈ।
ਹੁਣ ਇਸ ਫੰਗਸ ਨੂੰ ਜਦੋਂ ਤੱਕ ਅਸੀਂ ਨੋਟ ਕਰਨਾ ਹੈ, ਉਦੋਂ ਤੱਕ ਇਸ ਨੇ ਕਣਕ ਦਾ ਬਹੁਤ ਵੱਡਾ ਨੁਕਸਾਨ ਕਰ ਦੇਣਾ ਹੈ। ਤੇ ਨੋਟ ਨਾ ਕਰਨ ਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਸਾਨੂੰ ਪਤਾ ਹੀ ਨਹੀਂ ਕਿ ਇਸ ਫੰਗਸ ਦਾ ਹਮਲਾ ਹੁੰਦਾ ਕਦੋਂ ਹੈ। ਅਸੀਂ ਇਸ ਫੰਗਸ ਦੇ ਹਮਲੇ ਨੂੰ ਜ਼ਿਆਦਾਤਰ ਫਰਵਰੀ ਤੋਂ ਮਾਰਚ ਦਾ ਮੰਨਦੇ ਹਾਂ, ਪਰ ਜਿਵੇਂ ਕਿ ਮੈਂ ਪਹਿਲਾਂ ਦੱਸ ਚੁੱਕਾ ਹਾਂ ਕਿ ਜਿਹੜੀ puccinia stiiformis ਨਾਂ ਦੀ ਫੰਗਸ ਹੈ, ਉਹ ਇੱਕ ਠੰਡੇ ਵਾਤਾਵਰਣ ਦੀ ਉੱਲੀ ਹੈ, ਠੰਡੇ ਇਨਵਾਇਰਮੈਂਟ, ਕੂਲਰ ਇਨਵਾਇਰਮੈਂਟ ਦੀ ਫੰਗਸ ਹੈ। ਇਸ ਨੂੰ ਜ਼ਿਆਦਾ ਤਾਪਮਾਨ ਨਹੀਂ ਚਾਹੀਦਾ ਵਧਣ ਫੁੱਲਣ ਲਈ, ਇਹ ਥੋੜੇ ਤਾਪਮਾਨ ਵਿੱਚ ਵੀ ਆਪਣਾ ਕੰਮ ਕਰ ਲੈਂਦੀ ਹੈ। ਈਵਨ ਕਿ ਸਿਰਫ 8 ਘੰਟੇ ਅਗਰ ਇਹਨੂੰ ਜਿਹੜੀ ਕੰਡੀਸ਼ਨ ਹੈ, ਇਨਵਾਇਰਮੈਂਟ ਕੰਡੀਸ਼ਨ ਹੈ, ਇਹਦੇ ਅਨੁਕੂਲ ਮਿਲ ਜਾਂਦੀ ਹੈ ਤਾਂ ਇਹ ਪੂਰਾ ਗਰੋ ਕਰ ਜਾਂਦੀ ਹੈ ਤੇ ਇਹਦਾ ਇੱਕ ਬੈਕਟੀਰੀਆ ਕਰੋੜਾਂ ਬੈਕਟੀਰੀਆ ਪੈਦਾ ਕਰਨ ਦੇ ਸਮਰੱਥ ਹੁੰਦਾ ਹੈ, ਕਿਉਂਕਿ ਇਹ ਖੁਦ ਦੇ ਵਿੱਚੋਂ ਨਿਊਕਲਾਈਜੇਸ਼ਨ ਪ੍ਰਕਿਰਿਆ ਦੇ ਰਾਹੀਂ ਵਿਭਾਜਿਤ ਹੁੰਦੀ ਰਹਿੰਦੀ ਹੈ। ਹੁਣ ਜੇ ਆਪਾਂ ਗੱਲ ਕਰੀਏ ਕਿ ਇਸ ਦੀ ਨਿਸ਼ਾਨੀਆਂ ਦੀ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਇਹਦੇ ਜਦੋਂ ਬਹੁਤ ਜ਼ਿਆਦਾ ਅਟੈਕ ਹੁੰਦਾ, ਅਸਲ ਦੇ ਵਿੱਚ ਸਾਨੂੰ ਇਹਦੀਆਂ ਨਿਸ਼ਾਨੀਆਂ ਦਾ ਉਦੋਂ ਪਤਾ ਲੱਗਦਾ ਹੈ। ਉਸ ਤੋਂ ਪਹਿਲਾਂ, ਕਿਉਂਕਿ ਪੱਤੇ ਦੇ ਹੇਠਲੀ ਸਤ੍ਹਾ ਤੇ ਹੁੰਦੀ ਹੈ ਤੇ ਇਹਦਾ ਜਿਹੜਾ ਪੱਤੇ ਦੇ ਵਿੱਚੋਂ ਸਪੋਰ ਬਣਨੇ ਆ ਬਾਹਰ, ਉਹ ਬਾਹਰ ਨਹੀਂ ਆਉਂਦੇ ਤੇ ਇਸ ਲਈ ਅਸੀਂ ਇਹਦੀਆਂ ਨਿਸ਼ਾਨੀਆਂ ਨੂੰ ਵੀ ਸਿਆਣ ਨਹੀਂ ਸਕਦੇ। ਸੋ ਇੱਥੇ ਇਹਤਿਆਤ ਰੱਖਣ ਵਾਲੀ ਗੱਲ ਕੀ ਹੈ? ਸਭ ਤੋਂ ਪਹਿਲੀ ਗੱਲ ਇੱਥੇ ਜੇ ਅਸੀਂ ਇਹਦਾ ਇਲਾਜ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਉਹਨਾਂ ਕਿਸਮਾਂ ਦੀ ਕਾਸ਼ਤ ਕਰਨੀ ਚਾਹੀਦੀ ਸੀ ਜਿਨ੍ਹਾਂ ਦੇ ਵਿੱਚ ਇਸ ਉੱਲੀ ਨਾਲ ਲੜਨ ਦੀ ਸਮਰੱਥਾ ਹੈ, ਜਿਵੇਂ ਕਿ ਉੱਨਤ ਕਿਸਮਾਂ ਆਈਆਂ ਨੇ। ਉਸ ਤੋਂ ਬਾਅਦ 667, 3086, 1105, 943, 291 ਤੇ 233 ਵਰਗੀਆਂ ਕਿਸਮਾਂ ਜਿਹੜੀਆਂ ਅਸੀਂ ਬੀਜ ਸਕਦੇ ਸਾਂ। ਪਰ ਅਗਰ ਅਸੀਂ ਇਹਨਾਂ ਕਿਸਮਾਂ ਦੀ ਬਜਾਏ ਕਿਸੇ ਹੋਰ ਕਿਸਮ ਦਾ ਇਸਤੇਮਾਲ ਕੀਤਾ ਆਪਣੇ ਖੇਤ ਦੇ ਵਿੱਚ ਤਾਂ ਸਾਨੂੰ ਸੁਚੇਤ ਹੋਣ ਦੀ ਪੂਰਨ ਤੌਰ ਤੇ ਲੋੜ ਹੈ। ਕਿਉਂ ਲੋੜ ਹੈ? ਕਿਉਂਕਿ ਬਾਕੀ ਜਿਹੜੀਆਂ ਕਿਸਮਾਂ ਨੇ ਉਹ ਜੈਨੇਟਿਕਲੀ ਇੰਜੀਨੀਅਰਿੰਗ ਨਹੀਂ ਕੀਤੀਆਂ ਗਈਆਂ ਇਸ ਬਿਮਾਰੀ ਦੇ ਨਾਲ ਲੜਨ ਦੇ ਲਈ, ਤੇ ਉਸ ਹਾਲਾਤ ਦੇ ਵਿੱਚ ਇਹ ਬਿਮਾਰੀ 70% ਤੱਕ ਆਪਣੀ ਕਣਕ ਦਾ ਨੁਕਸਾਨ ਕਰਦੀ ਹੈ। ਹੁਣ ਇਸ ਬਿਮਾਰੀ ਦੀਆਂ ਜੇ ਨਿਸ਼ਾਨੀਆਂ ਸਾਨੂੰ ਨਹੀਂ ਪਹਿਲਾਂ ਪਤਾ ਲੱਗਦੀਆਂ ਤਾਂ ਫਿਰ ਅਸੀਂ ਇਲਾਜ ਕਿੱਦਾਂ ਕਰਨਾ ਹੈ? ਪਹਿਲੀ ਗੱਲ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਾ ਕਿ ਉਹਨਾਂ ਕਿਸਮਾਂ ਦੀ ਕਾਸ਼ਤ ਕਰੋ ਜਿਹੜੀਆਂ ਇਸ ਬਿਮਾਰੀ ਨਾਲ ਲੜ ਸਕਦੀਆਂ ਨੇ। ਨੰਬਰ 2 ਤੇ ਇਹ ਇਹਤਿਆਤ ਰੱਖਣਾ ਜ਼ਰੂਰੀ ਹੁੰਦਾ ਕਿ ਕਿਸੇ ਵੀ ਕਿਸਮ ਨੂੰ ਤੁਸੀਂ 4 ਸਾਲ ਤੋਂ ਜ਼ਿਆਦਾ ਆਪਣੇ ਖੇਤ ਵਿੱਚ ਰਿਪੀਟ ਨਹੀਂ ਕਰਨਾ, ਬੇਸ਼ੱਕ ਉਹ ਜੈਨੇਟਿਕਲੀ ਇਸ ਬਿਮਾਰੀ ਦੇ ਨਾਲ ਲੜਨ ਦੇ ਲਈ ਕਿਉਂ ਨਾ ਤਬਦੀਲ ਕੀਤੀ ਗਈ ਹੋਵੇ, ਕਿਉਂਕਿ 4 ਤੋਂ 5 ਸਾਲ ਬਾਅਦ ਹਰੇਕ ਕਿਸਮ ਦੀ ਜਿਹੜੀ ਇਸ ਰੋਗ ਨਾਲ ਲੜਨ ਦੀ ਸ਼ਕਤੀ ਉਹ ਖਤਮ ਹੋ ਜਾਂਦੀ ਹੈ ਤੇ ਉਸ ਕਿਸਮ ਨੂੰ ਵੀ ਇਹ ਰੋਗ ਲੱਗਣਾ ਸ਼ੁਰੂ ਕਰ ਦਿੰਦਾ ਹੈ। ਸੋ ਦੂਸਰੀ ਗੱਲ, ਕਿਉਂਕਿ ਠੰਡੇ ਤੇ ਨਮ ਵਾਤਾਵਰਨ ਦੀ ਬਿਮਾਰੀ ਹੈ, ਇਸ ਲਈ ਅਗਰ ਤੁਸੀਂ ਆਪਣੀ ਕਣਕ ਨੂੰ ਬੇਲੋੜਾ ਪਾਣੀ ਦੇ ਰਹੇ ਹੋ ਜਿਹੜਾ ਕਿ ਉਹਦੇ ਵਿੱਚ ਨਮੀ ਦੀ ਬਹੁਤ ਜ਼ਿਆਦਾ ਮਾਤਰਾ ਬਣਾ ਰਿਹਾ ਹੈ, ਤੇ ਬੇਲੋੜੀ ਛੱਟੇ ਨਾਲ ਯੂਰੀਆ ਪਾ ਰਹੇ ਹੋ, ਇਹ ਦੋਵੇਂ ਹਾਲਾਤ ਐਸੇ ਅਨੁਕੂਲ ਬਣਦੇ ਨੇ ਇਸ ਬਿਮਾਰੀ ਦੇ ਲਈ ਕਿ ਇਸ ਬਿਮਾਰੀ ਦਾ ਹਮਲਾ ਤੁਹਾਡੀ ਕਣਕ ਤੇ ਸਭ ਤੋਂ ਜ਼ਿਆਦਾ ਹੁੰਦਾ ਹੈ।
ਨੰਬਰ 2 ਤੇ ਅਗਰ ਤੁਸੀਂ ਇਸ ਬਿਮਾਰੀ ਨੂੰ ਕੁਦਰਤੀ ਤਰੀਕੇ ਨਾਲ ਠੀਕ ਕਰਨਾ ਚਾਹੁੰਦੇ ਹੋ, ਉਹਦੇ ਵਿੱਚ ਲੱਸੀ ਦੀ ਸਪਰੇਅ, 6 ਕਿਲੋ ਲੱਸੀ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਵਰਤ ਸਕਦੇ ਹੋ, 10 ਦਿਨ ਪੁਰਾਣੀ, ਉਹ ਵੀ ਇਸ ਉੱਲੀ ਦਾ ਟਾਕਰਾ ਕਰਨ ਦੇ ਕਾਫੀ ਸਮਰੱਥ ਹੈ। ਉਸ ਤੋਂ ਬਾਅਦ waste DECOMPOSER ਦਾ 15 ਲੀਟਰ ਘੋਲ 85 ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕੀਤੀ ਜਾ ਸਕਦੀ ਹੈ। ਉਹਦੇ ਨਾਲ ਵੀ ਇਸ ਉੱਲੀ ਨਾਲ ਲੜਨ ਦੀ ਸ਼ਕਤੀ ਕਾਫੀ ਜ਼ਿਆਦਾ ਫਸਲ ਦੀ ਵੱਧ ਜਾਂਦੀ ਹੈ। ਅਗਰ ਅਸੀਂ ਰਸਾਇਣਿਕ ਹੱਲ ਦੀ ਗੱਲ ਕਰੀਏ, ਕੈਮੀਕਲ ਸੋਲਿਊਸ਼ਨ ਦੀ ਗੱਲ ਕਰੀਏ, ਤਾਂ ਇੱਥੇ ਸਾਡੇ ਕੋਲੋਂ ਨਟੀਵੋ, ਫੋਲੀਕਿਉਰ ਤੇ ਟਿਲਟ ਤਿੰਨ ਬਹੁਤ ਜ਼ਿਆਦਾ ਸਾਰਥਕ ਦਵਾਈਆਂ ਨੇ, ਐਕਟਿਵ ਐਂਟੀ ਫੰਗਸ ਦਵਾਈਆਂ ਨੇ, ਜਿਹੜੀਆਂ ਇਸ ਬਿਮਾਰੀ ਨਾਲ ਟੱਕਰਾ ਕਰ ਸਕਦੀਆਂ ਨੇ। ਪਰ ਇੱਥੇ ਮੈਂ ਇੱਕ ਗੱਲ ਤੁਹਾਡੇ ਲਈ ਦੱਸਣਾ ਚਾਹਣਾ ਹੈ, ਇਸ ਬਿਮਾਰੀ ਦਾ ਹਮਲਾ ਜਦੋਂ ਜ਼ਿਆਦਾ ਹੋ ਜਾਂਦਾ ਹੈ, ਉਦੋਂ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਦਵਾਈ ਫਿਰ ਕੰਮ ਨਹੀਂ ਕਰਦੀ, ਕਿਉਂਕਿ ਫੰਗੀਸਾਈਡ ਹਮੇਸ਼ਾ ਪ੍ਰੀਵੈਂਟਿਵ ਹੁੰਦੇ ਨੇ, ਕਿਊਰੇਟਿਵ ਨਹੀਂ ਹੁੰਦੇ। ਭਾਵ ਰੋਗ ਪੈਣ ਤੋਂ ਪਹਿਲਾਂ ਕੀਤੇ ਜਾਣ ਤਾਂ ਉਹ ਰੋਗ ਨੂੰ ਕਾਬੂ ਕਰ ਸਕਦੇ ਨੇ, ਰੋਗ ਦਾ ਹਮਲਾ ਜੇ ਜ਼ਿਆਦਾ ਹੋ ਗਿਆ ਤਾਂ ਉਸ ਉੱਤੇ ਉਹਨਾਂ ਦਾ ਅਸਰ ਬੇਅਸਰ ਹੋ ਜਾਂਦਾ ਹੈ। ਸੋ ਅਗਰ ਤੁਸੀਂ ਆਪਣੀ ਕਣਕ ਨੂੰ ਦੂਸਰਾ ਪਾਣੀ ਲਾ ਚੁੱਕੇ ਹੋ ਤਾਂ ਇਸ ਚੀਜ਼ ਦੇ ਲਈ ਨਿਸ਼ਚਿਤ ਰਹੋ ਕਿ ਤੁਸੀਂ ਹਰ ਰੋਜ਼ ਉਹਦੇ ਤੇ ਗੇੜਾ ਮਾਰ ਕੇ, ਕਿਉਂਕਿ ਇਸ ਬਿਮਾਰੀ ਦੇ ਕਣ ਪੂਰੇ ਖੇਤ ਵਿੱਚ ਸਪਰੈਡ ਹੁੰਦੇ ਨੇ। ਇਹ ਨਹੀਂ ਕਿ ਇਹ ਬੰਨਿਆਂ ਵਾਲੇ ਪਾਸੇ ਪੈਗੀ, ਇਹ ਵਿਚਾਲੇ ਵੀ ਪੈ ਸਕਦੀ ਆ, ਟਿੱਬੀਆਂ 'ਚ ਵੀ ਪੈ ਸਕਦੀ ਆ, ਸਾਈਡਾਂ ਤੇ ਵੀ ਪੈ ਸਕਦੀ ਆ। ਸੋ ਇਸ ਲਈ ਪੂਰੇ ਖੇਤ ਦਾ ਨਿਰੀਖਣ ਕਰਦੇ ਰਹੋ। ਅਗਰ ਤੁਹਾਨੂੰ ਇੱਕ ਵੀ ਪੱਤਾ ਇਨਫੈਕਟਡ ਦਿਸਦਾ ਹੈ, ਜਿਹਦੇ ਉੱਤੇ ਹਲਦੀ ਰੰਗ ਦੀਆਂ ਜਿਹੜੀਆਂ ਯੈਲੋ ਕਲਰ ਦੀਆਂ ਧਾਰੀਆਂ, ਸਿੱਧੀਆਂ ਧਾਰੀਆਂ ਜਿਹੜੀਆਂ ਪੱਤੇ ਤੇ ਬਣੀਆਂ ਹੁਣ ਮਿਲਣ, ਤਾਂ ਤੁਸੀਂ ਟਿਲਟ, ਨਟੀਵੋ ਜਾਂ ਫੋਲੀਕਿਉਰ ਦਾ ਦੱਸੀ ਗਈ ਮਾਤਰਾ ਦੇ ਅਨੁਸਾਰ ਤੁਸੀਂ ਸਪਰੇਅ ਕਰਨਾ ਹੈ। ਤਾਂ ਇਹ ਸਪਰੇਅ ਤੁਸੀਂ ਜ਼ਿਆਦਾ ਹਮਲਾ ਹੋਣ ਦੇ ਵਿੱਚ ਦੋ ਵਾਰੀ ਰਿਪੀਟ ਵੀ ਕਰ ਸਕਦੇ ਹੋ, ਪਰ ਇੱਥੇ ਪ੍ਰੋਬਲਮ ਇਹ ਹੈ ਕਿ ਇਸ ਸਪਰੇਅ ਨੂੰ ਤੁਸੀਂ ਪ੍ਰੀਵੈਂਟਿਵ ਹੀ ਕਰਨਾ ਹੈ, ਭਾਵ ਬਿਮਾਰੀ ਆਉਣ ਤੋਂ ਪਹਿਲਾਂ ਕਰਨਾ ਹੈ। ਇਸ ਸਪਰੇਅ ਨੂੰ ਕਰਨ ਦਾ ਸਹੀ ਟਾਈਮ ਜਿਹੜਾ ਆਪਾਂ ਆਮ ਜੀ ਜੇ ਗੱਲ ਕਰਨੀ ਹੋਵੇ, ਜਦੋਂ ਤੁਹਾਡੀ ਕਣਕ 80 ਤੋਂ 85 ਦਿਨ ਦੀ ਹੋਣੀ ਸ਼ੁਰੂ ਹੋ ਜਾਂਦੀ ਹੈ, ਉਦੋਂ ਜ਼ਰੂਰ ਵਰਤ ਸਕਦੇ ਹੋ ਤੁਸੀਂ। ਦੂਸਰੀ ਗੱਲ, ਇਸ ਬਿਮਾਰੀ ਦਾ ਹਮਲਾ ਅਗਰ ਉਸ ਸਮੇਂ ਹੋ ਜਾਂਦਾ ਜਦੋਂ ਗੋਭ ਦੇ ਵਿੱਚ ਛਿੱਟਾ ਏ, ਤਾਂ ਉਸ ਟਾਈਮ ਤੇ ਇਹ ਬਿਮਾਰੀ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ ਤੇ ਉਸ ਸਟੇਜ ਤੇ ਇਸ ਨੂੰ ਕਾਬੂ ਕਰਨਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਦੋ ਗੱਲਾਂ ਜੋ ਧਿਆਨ ਰੱਖਣ ਯੋਗ ਨੇ ਇਸ ਬਿਮਾਰੀ ਨੂੰ ਕਾਬੂ ਕਰਨ ਦੇ ਲਈ, ਉਹ ਇਹ ਨੇ। ਪਹਿਲੀ ਗੱਲ ਤੇ ਪ੍ਰੀਵੈਂਟਿਵਲੀ ਤੁਸੀਂ ਆਪਣੇ ਫੰਗੀਸਾਈਡ ਦਾ ਸਪਰੇਅ ਕਰੋ। ਤੁਸੀਂ ਉਸ ਸਪਰੇਅ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਜਿਹੜੀ ਨਟੀਵੋ ਹੈਗੀ ਆ ਉਹ 120 ਗ੍ਰਾਮ ਪਾ ਸਕਦੇ ਹੋ ਤੇ 200 ਮਿਲੀਲੀਟਰ ਜਿਹੜੀ ਆਪਾਂ ਟਿਲਟ ਦੀ ਸਪਰੇਅ ਕਰ ਸਕਦੇ ਹਾਂ। ਇਹਨਾਂ ਦੋ ਵਿੱਚੋਂ ਫੋਲੀਕੋਰ ਦੀ ਮਾਤਰਾ ਵੀ ਤੁਸੀਂ ਦੱਸੇ ਅਨੁਸਾਰ ਵਰਤ ਸਕਦੇ ਹੋ। ਮੈਂ ਡਿਸਕ੍ਰਿਪਸ਼ਨ ਦੇ ਵਿੱਚ, ਈਵਨ ਕਿ ਵੀਡੀਓ ਦੇ ਵਿੱਚ ਵੀ ਐਡ ਕਰਦਾ ਜਾਵਾਂਗਾ ਜੋ ਜ਼ਰੂਰੀ ਗੱਲਾਂ ਨੇ।
ਸੋ ਇਹਨਾਂ ਤਰੀਕਿਆਂ ਦੇ ਨਾਲ ਇਸ ਫੰਗਸ ਨੂੰ ਹੱਲ ਕੀਤਾ ਜਾ ਸਕਦਾ ਹੈ। ਅਗਰ ਤੁਸੀਂ ਇਹਨਾਂ ਤਰੀਕਿਆਂ ਦੀ ਵਰਤੋਂ ਕਰੋਗੇ ਤੇ ਇਸ ਉੱਲੀ ਤੋਂ ਆਪਣੀ ਕਣਕ ਨੂੰ 100% ਬਚਾਇਆ ਜਾ ਸਕਦਾ ਹੈ। ਅਗਰ ਇਹ ਉੱਲੀ ਝੰਡੇ ਪੱਤੇ ਨੂੰ ਇਨਫੈਕਟਡ ਕਰ ਦਿੰਦੀ ਹੈ ਜਾਂ ਛਿੱਟਾ ਨਿਕਲਣ ਲੱਗਿਆ ਇਨਫੈਕਟਡ ਹੋ ਜਾਂਦਾ ਹੈ, ਤਾਂ ਦਾਣਿਆਂ ਦਾ ਭਾਰ ਘਟ ਕੇ ਅੱਧਾ ਰਹਿ ਜਾਂਦਾ ਹੈ, ਦਾਣਿਆਂ ਦਾ ਸਾਈਜ਼ ਘਟ ਜਾਂਦਾ ਹੈ, ਦਾਣਿਆਂ ਦੀ ਗਿਣਤੀ ਘਟ ਜਾਂਦੀ ਹੈ, ਛਿੱਟਿਆਂ ਦੇ ਉੱਤੇ ਉੱਲੀ ਆਉਣ ਨਾਲ ਦਾਣਾ ਪੂਰਨ ਤੌਰ ਤੇ ਖਰਾਬ ਹੋ ਜਾਂਦਾ ਹੈ ਤੇ ਸਾਨੂੰ ਬਹੁਤ ਵੱਡੇ ਝਾੜ ਦੇ ਘਾਟੇ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਵੀਡੀਓ ਨੂੰ ਧਿਆਨ ਨਾਲ ਸਮਝ ਕੇ ਹੋਰਨਾਂ ਲੋਕਾਂ ਤੱਕ ਜਰੂਰ ਸ਼ੇਅਰ ਕਰਿਓ, ਕਿਉਂਕਿ ਪੀਲੀ ਕੁੰਗੀ ਸਭ ਤੋਂ ਜ਼ਿਆਦਾ ਨੁਕਸਾਨ ਕਰਨ ਵਾਲੀ ਕਣਕ ਦੀ ਬਿਮਾਰੀ ਹੈ ਤੇ ਇਸ ਲਈ ਇਹਨੂੰ ਹੱਲ ਕਰਨ ਦੇ ਲਈ ਦੱਸੀਆਂ ਗਈਆਂ ਵਿਧੀਆਂ ਨੂੰ ਜਰੂਰ ਅਪਣਾਓ। ਧੰਨਵਾਦ।